ਧੂਰੀ ਵਿਖੇ ਧਰਮ ਜਾਗਰਣ ਮੰਚ ਵੱਲੋਂ ਪਹਿਲਗਾਮ ਵਿੱਚ ਹੋਏ ਹਿੰਦੂਆਂ ਤੇ ਕਾਤਿਲਾਨਾ ਹਮਲੇ ਦੇ ਵਿਰੋਧ ਵਿੱਚ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਅਤੇ ਪੁਤਲਾ ਫੂਕਿਆ ਗਿਆ।
ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ!
ਸਰਕਾਰਾਂ ਕੰਮ ਕਰਨਗੀਆਂ ਤਾਂ ਜੋ ਆਪਣਾ ਧੂਰੀ ਵਾਸੀਆਂ ਨੇ ਜੋ ਉਪਰਾਲਾ ਕੀਤਾ ਹੈ, ਸ਼ਲਾਘਾਯੋਗ ਹੈ, ਪਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਅੱਗੇ ਤੋਂ ਵੀ ਜੋ ਪ੍ਰਦਰਸ਼ਨ ਹੋਣੇ ਨੇ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਇਆ ਕਰੋ। ਭਾਰਤ ਮਾਤਾ
ਮੁਰਦਾਬਾਦ, ਮੁਰਦਾਬਾਦ! ਕਤਲੇਆਮ ਬੰਦ ਕਰੋ!
ਪਰਮ ਸਤਿਕਾਰਯੋਗ ਸ਼ਹਿਰ ਦੇ ਸਾਰੇ ਹੀ ਮਹਾਨੁਭਾਵ, ਵਿਦੇਸ਼ ਜੀ ਨੇ ਬਹੁਤ ਹੀ ਡਿਟੇਲ ਦੇ ਵਿੱਚ ਸਾਰਾ ਕੁਝ ਤੁਹਾਨੂੰ ਦੱਸਤਾ। ਮਸਲਾ ਕੀ ਹੈ?
ਕੀ ਮਕਸਦ ਹੈ ਸਰ ਇਹਦਾ?
ਇਹ ਹਿੰਦੂਆਂ ਦੇ ਨਾਲ ਜੋ ਅਤਿਆਚਾਰ ਹੋ ਰਿਹਾ ਹੈਗਾ, ਪਹਿਲਗਾਮ ਦੇ ਵਿੱਚ ਜਿਹੜੇ 26 ਨਿਰਦੋਸ਼ ਹਿੰਦੂ ਮਾਰੇ ਗਏ ਹੈ, ਜਿਹੜੇ ਉੱਥੇ ਘੁੰਮਣ ਫਿਰਨ ਗਏ ਸੀਗੇ, ਉਹਦੇ ਰੋਸ ਸਰੂਪ ਅੱਜ ਦਾ ਰੋਸ ਪ੍ਰਦਰਸ਼ਨ ਹੋ ਰਿਹਾ।
ਜੋ ਪਰਸੋਂ ਮੰਦਭਾਗੀ ਘਟਨਾ ਘਟੀ ਹੈ, ਇੱਕ ਬੇਕਸੂਰ ਸੈਲਾਨੀਆਂ ਨੂੰ ਜੋ ਕਿ ਘੁੰਮਣ ਗਏ ਸੀ, ਉਹਨਾਂ ਨੂੰ ਪੁੱਛ-ਪੁੱਛ ਕੇ ਵੀ ਤੁਸੀਂ ਹਿੰਦੂ ਹੋ, ਤੁਹਾਡਾ ਨਾਂ ਕੀ ਹੈ, ਉਹਨਾਂ ਦੇ ਮਤਲਬ ਪਰਿਵਾਰਾਂ ਦੇ ਸਾਹਮਣੇ ਬੰਦਿਆਂ ਨੂੰ ਸ਼ੂਟ ਕਰ ਦਿੱਤਾ ਗਿਆ ਔਰ ਬਹੁਤ ਬੁਰੀ ਤਰ੍ਹਾਂ ਮਾਰਿਆ ਗਿਆ ਤੇ ਧਮਕਾਇਆ ਗਿਆ ਵੀ ਜਾ ਕੇ ਦੱਸ ਦਿਓ, ਇਹ ਮੈਸੇਜ ਲਾ ਦਿਓ ਵੀ ਤੁਹਾਡੇ ਬੰਦਿਆਂ ਨੂੰ ਕਿਉਂ ਮਾਰਿਆ ਗਿਆ, ਕਿਉਂਕਿ ਤੁਸੀਂ ਹਿੰਦੂ ਹੋ। ਇਸ ਗੱਲ ਦਾ ਬਹੁਤ ਹੀ ਵੱਡਾ ਜਿਹੜਾ ਹੈ ਘਟਨਾ ਵਾਪਰੀ ਹੈ ਤੇ ਇਹਦੇ ਵਿੱਚ ਜੋ ਸਾਜ਼ਿਸ਼ ਹੈ, ਵਿਦੇਸ਼ੀ ਸਾਜ਼ਿਸ਼ਾਂ ਨੇ, ਉਹ ਕੰਮ ਕਰ ਰਹੀਆਂ ਨੇ। ਸੋ ਇਸ ਰੋਸ ਵਜੋਂ ਤਾਂ ਕਿ ਜਿਹੜੇ ਕਾਤਲਾਂ ਨੇ ਇਹ ਕੰਮ ਕੀਤਾ ਹੈ, ਜਿਸ ਦੀ ਸ਼ਹਿ ਤੇ ਕੀਤਾ ਹੈ, ਉਹਨਾਂ ਨੂੰ ਟਰੇਸ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਇਸ ਤਰੀਕੇ ਨਾਲ ਕੀਤੀ ਜਾਵੇ ਤਾਂ ਕਿ ਗਾਹਾਂ ਨੂੰ ਕਿਸੇ ਦੀ ਜੁਰਅਤ ਨਾ ਪਵੇ ਵੀ ਇਹੀ ਜਿਹੀ ਘਿਨਾਉਣੀ ਹਰਕਤ ਕਰੇ। ਇਹੀ ਮੈਂ ਅਪੀਲ ਕਰਦਾ। ਭਾਰਤ ਮਾਤਾ ਕੀ ਜੈ।
ਦੇਖੋ, ਚੁਣ ਚੁਣ ਕੇ ਮਾਰਿਆ ਗਿਆ ਹਿੰਦੂਆਂ ਨੂੰ। ਪਹਿਲੀ ਵਾਰ ਹੋਇਆ ਹੋਣਾ ਵੀ ਧਰਮ ਪੁੱਛ ਕੇ ਕਿਸੇ ਤੇ ਗੋਲੀ ਮਾਰ ਦਿੱਤੀ ਜਾਵੇ। ਤੇ ਕਿਹਾ ਕੀ ਗਿਆ ਵੀ ਅਸੀਂ ਤੁਹਾਡਾ ਸੁਹਾਗ ਉਜਾੜਤਾ ਤੇ ਜਾ ਕੇ ਤੁਸੀਂ ਆਪਦੀ ਸਰਕਾਰ ਨੂੰ ਦੱਸ ਦਿਓ, ਆਪਦੇ ਦੇਸ਼ ਵਾਸੀਆਂ ਨੂੰ ਦੱਸ ਦਿਓ, ਹਿੰਦੂਆਂ ਨੂੰ ਦੱਸ ਦਿਓ। ਤੇ ਵੰਗਾਰਿਆ ਗਿਆ ਦੇਸ਼ ਨੂੰ। ਤੇ ਇਹਦਾ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਵੀ ਰੂਹਾਂ ਕੰਬ ਜਾਣ ਇਹੋ ਜਿਹੀਆਂ ਲੋਕਾਂ ਦੀਆਂ, ਰੂਹ ਕੰਬ ਜੇ ਪਾਕਿਸਤਾਨ ਦੀ, ਕਿ ਅਸੀਂ ਇਹੋ ਜਿਹੀ ਹਰਕਤ ਕਰਨ ਤੋਂ ਪਹਿਲਾਂ ਲੱਖਾਂ ਵਾਰ ਸੋਚੀਏ। ਇਹੋ ਜਿਹੀ ਹਰਕਤ ਹੋਈ ਹੈ, ਇਸ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਜਗ੍ਹਾ ਜਗ੍ਹਾ ਤੇ ਲੋਕਾਂ ਦੇ ਹਿਰਦੇ ਵਲੂੰਧਰੇ ਗਏ ਨੇ, ਦੇਖੇ ਨਹੀਂ ਜਾਂਦੀਆਂ ਉਹ ਭੈਣਾਂ ਜਿਨ੍ਹਾਂ ਦੇ 6-6 ਦਿਨ ਪਹਿਲਾਂ ਵਿਆਹ ਹੋਏ ਸੀ।
ਜਿਹੜਿਆਂ ਦੇ ਸੁਹਾਗ 6 ਦਿਨਾਂ ਬਾਅਦ ਹਾਲੇ ਚੂੜਾ ਪਾਇਆ ਹੋਇਆ ਹੈ, ਹਾਲੇ ਮਹਿੰਦੀਆਂ ਹੱਥਾਂ ਦੇ ਉੱਤੇ ਲੱਗੀਆਂ ਹੋਈਆਂ ਨੇ, ਤੇ ਉਹ ਕੀਰਨੇ ਪਾ ਰਹੀਆਂ ਨੇ। ਕੀ ਦਿਖਾਉਣਾ ਚਾਹੁੰਦੇ ਆ ਉਹ? ਕਿਹੜੀ ਇਨਸਾਨੀਅਤ ਪੇਸ਼ ਕਰਨਾ ਚਾਹੁੰਦੇ ਆ? ਕਿਹੜਾ ਜਿਹਾਦ ਪੇਸ਼ ਕਰਨਾ ਚਾਹੁੰਦੇ ਆ? ਅੱਜ ਲੋਕਾਂ ਦੇ ਸਾਹਮਣੇ ਜਿੱਥੇ ਇਹ ਅੱਤਵਾਦ ਦਾ ਚਿਹਰਾ ਨੰਗਾ ਹੋਇਆ ਹੈ, ਉੱਥੇ ਇਹ ਵੀ ਨੰਗਾ ਹੋ ਗਿਆ ਜੰਮੂ ਕਸ਼ਮੀਰ ਦੇ ਲੋਕਾਂ ਦੇ ਸਾਹਮਣੇ ਵੀ ਇਹ ਤੁਹਾਡੇ ਦੁਸ਼ਮਣ ਨੇ, ਇਹ ਤੁਹਾਡੇ ਮਿੱਤਰ ਨਹੀਂ ਹੈਗੇ। ਅੱਜ ਜੰਮੂ ਕਸ਼ਮੀਰ ਦੇ ਵਿੱਚ ਵੀ ਜਗ੍ਹਾ ਜਗ੍ਹਾ ਤੇ ਧਰਨਾ ਪ੍ਰਦਰਸ਼ਨ ਹੋ ਰਿਹਾ। ਇਹ ਲੋਕ ਜਿਹੜੀ ਇਹੋ ਜਿਹੀ ਗੰਦੀ ਮੈਂਟੈਲਿਟੀ ਰੱਖਦੇ ਆ, ਜਿਨ੍ਹਾਂ ਦੇ ਰਗ ਰਗ ਦੇ ਵਿੱਚ ਇਹ ਵਸਿਆ ਹੋਇਆ ਹੈ ਵੀ ਅਸੀਂ ਕਤਲੇਆਮ ਕਰਨਾ ਹੈ, ਅਸੀਂ ਗੁਨਾਹ ਕਰਨੇ ਨੇ, ਅਸੀਂ ਤੜਫਾ ਤੜਫਾ ਕੇ ਲੋਕਾਂ ਨੂੰ ਮਾਰਨਾ ਹੈ, ਇਹਨਾਂ ਦੇ ਖਿਲਾਫ ਆਵਾਜ਼ ਅੱਜ ਬੁਲੰਦ ਹੋਈ ਹੈ। ਸਰਕਾਰ ਵੀ ਬੜੇ ਸਖਤ ਤਰੀਕੇ ਨਾਲ ਪਹਿਲਾਂ ਵੀ ਐਕਸ਼ਨ ਲਏ ਨੇ ਤੇ ਹੁਣ ਵੀ ਸਰਕਾਰ ਪੂਰੇ ਸਖਤ ਤਰੀਕੇ ਨਾਲ ਐਕਸ਼ਨ ਲੈਣ ਤੇ ਲੱਗੀ ਹੋਈ ਹੈ। ਕੱਲ ਰਾਤ ਉਹਨਾਂ ਦਾ ਸਭ ਤੋਂ ਵੱਡਾ ਉਹਨਾਂ ਤੇ ਅਟੈਕ ਕੀਤਾ ਗਿਆ, ਉਹਨਾਂ ਦਾ ਪਾਣੀ ਬੰਦ ਕੀਤਾ ਗਿਆ। ਅੱਜ ਸਰਕਾਰ ਉੱਥੋਂ ਵਾਲੀ, ਪਾਕਿਸਤਾਨ ਵਾਲੀ ਨੇ ਸਾਰਿਆਂ ਦੀ ਮੀਟਿੰਗ ਬੁਲਾ ਲਈ ਤੇ ਰੋ ਰਹੇ ਨੇ ਕਿ 24 ਕਰੋੜ ਲੋਕ ਸਾਡੇ ਪਿਆਸੇ ਮਰ ਜਾਣਗੇ, 17 ਲੱਖ ਏਕੜ ਜ਼ਮੀਨ ਸਾਡੀ ਬੰਜਰ ਹੋ ਜੂਗੀ। ਤੇ ਇਹ ਤੋਂ ਉੱਤੋਂ ਦੀ ਵੀ ਅੱਜ ਪ੍ਰਧਾਨ ਮੰਤਰੀ ਜੀ ਨੇ ਚੇਤਾਵਨੀ ਦਿੱਤੀ ਹੈ, ਇਹ ਨਿਰਦੇਸ਼ ਦਿੱਤੇ ਨੇ ਫੌਜ ਨੂੰ ਵੀ, ਸਾਰੇ ਜਿਹੜੇ ਡਿਪਾਰਟਮੈਂਟ ਨੇ ਵੀ ਬਹੁਤ ਸਖਤ ਕਾਰਵਾਈ ਪਾਕਿਸਤਾਨ ਦੇ ਖਿਲਾਫ ਤੇ ਜਿਹੜੀ ਇਹ ਘਿਨਾਉਣੀ ਹਰਕਤ ਕੀਤੀ ਹੈ, ਇਹਨਾਂ ਨੂੰ ਇਹੋ ਜਿਹੀ ਸਜ਼ਾ ਦਿੱਤੀ ਜਾਵੇ, ਅੱਗੇ ਤੋਂ ਇਹਨਾਂ ਦੀਆਂ ਪੀੜ੍ਹੀਆਂ ਵੀ ਨਾ ਸੋਚਣ ਇਹੋ ਜਿਹੀ ਹਰਕਤ ਕਰਨ।
प्रॉपर्टी बेचने और खरीदने के लिए संपर्क करें फेयर डील प्रॉपर्टीज।